ਹਾਂਜੀ ਦੋਸਤੋ, ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ 'ਚ ਆਪਾਂ ਗੱਲਬਾਤ ਕਰਾਂਗੇ ਤੂੜੀ ਦੇ ਰੇਟਾਂ ਬਾਰੇ। ਤੂੜੀ ਦੇ ਰੇਟ ਅੱਜ ਕੱਲ੍ਹ ਕਿੱਥੇ ਕੁ ਚੱਲ ਰਹੇ ਨੇ ਅਤੇ ਜਾਂ ਵਧਣਗੇ ਜਾਂ ਘਟਣਗੇ, ਇਸ ਬਾਰੇ ਗੱਲਬਾਤ ਕਰਾਂਗੇ। ਉਸ ਤੋਂ ਪਹਿਲਾਂ ਜਿਹੜੇ ਵੀਰ ਚੈਨਲ 'ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਬੈਲ ਆਈਕਨ ਜ਼ਰੂਰ ਦੱਬ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਨਾਲ ਪਹੁੰਚ ਸਕੇ। ਸੋ ਵੀਰੋ, ਗੱਲਬਾਤ ਕਰਦੇ ਹਾਂ ਤੂੜੀ ਦੇ ਰੇਟਾਂ ਦੀ। ਤੂੜੀ ਦੇ ਰੇਟ ਫਿਲਹਾਲ ਇਸ ਵਾਰ ਵਧਣ ਦੇ ਚਾਂਸ ਬਹੁਤ ਘੱਟ ਨੇ ਅਤੇ ਥੋੜ੍ਹੇ ਬਹੁਤੇ ਰੇਟ ਤੂੜੀ ਦੇ ਜਿਹੜੇ ਆਪਣੇ ਵੱਧ ਸਕਦੇ ਨੇ। ਅਤੇ ਸੋ ਵੀਰੋ, ਆਪਾਂ ਕੁਝ ਏਰੀਆ ਦੇ ਰੇਟ ਤੁਹਾਡੇ ਨਾਲ ਸਾਂਝੇ ਕਰਾਂਗੇ, ਕੀ ਕੀ ਏਰੀਏ 'ਚ ਰੇਟ ਚੱਲ ਰਹੇ ਨੇ। ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਤੁਹਾਡੇ ਏਰੀਏ 'ਚ ਕੀ ਰੇਟ ਰਿਹਾ ਤੂੜੀ ਦਾ, ਕੀ ਰੇਟ ਚੱਲ ਰਿਹਾ, ਜ਼ਰੂਰ ਕਮੈਂਟ ਕਰਕੇ ਦੱਸਿਓ ਅਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਵੀਡੀਓ ਨੂੰ ਜੇ ਵੀਡੀਓ ਵਧੀਆ ਲੱਗੀ, ਲਾਇਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਸੇ ਸ਼ੁਰੂ ਕਰਦੇ ਹਾਂ ਆਪਾਂ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਸ੍ਰੀ ਅੰਮ੍ਰਿਤਸਰ ਸਾਹਿਬ, ਜਿੱਥੇ ਤੂੜੀ ਦਾ ਰੇਟ ਚੱਲ ਰਿਹਾ ਜੀ ਚਾਰ ਸੌ ਤੋਂ ਲੈ ਕੇ ਚਾਰ ਸੌ ਵੀਹ ਰੁਪਏ ਤੱਕ ਜਿਹੜੀ ਤੂੜੀ ਵਿਕ ਰਹੀ ਹੈ। ਅਤੇ ਉਸ ਤੋਂ ਬਾਅਦ ਗੱਲ ਕਰਦੇ ਹਾਂ ਜੀ ਬਟਾਲੇ ਦੀ, ਜਿੱਥੇ ਤਿੰਨ ਸੌ ਨੱਬੇ ਤੋਂ ਲੈ ਕੇ ਚਾਰ ਸੌ ਤੱਕ ਤੂੜੀ ਦਾ ਰੇਟ ਜਿਹੜਾ ਚੱਲ ਰਿਹਾ। ਅੱਗੇ ਗੱਲ ਕਰਦੇ ਹਾਂ ਕੋਟਕਪੂਰਾ, ਤਿੰਨ ਸੌ ਸੱਠ ਰੁਪਏ ਪ੍ਰਤੀ ਕੁਇੰਟਲ ਜਿਹੜਾ ਤੂੜੀ ਵਿਕ ਰਹੀ ਹੈ। ਅੱਗੇ ਪੱਟੀ ਦੀ ਗੱਲ ਕਰੀਏ, ਜਿੱਥੇ ਤਿੰਨ ਸੌ ਚਾਲੀ ਰੁਪਏ ਪ੍ਰਤੀ ਕੁਇੰਟਲ। ਹੁਸ਼ਿਆਰਪੁਰ ਦੀ ਗੱਲ ਕਰੀਏ, ਜਿੱਥੇ ਚਾਰ ਸੌ ਦਸ ਰੁਪਏ ਪ੍ਰਤੀ ਕੁਇੰਟਲ ਤੂੜੀ ਵਿਕੀ। ਬਠਿੰਡਾ ਦੋ ਸੌ ਅੱਸੀ ਰੁਪਏ ਪ੍ਰਤੀ ਕੁਇੰਟਲ। ਦਿੜਬਾ ਚਾਰ ਸੌ ਪੰਦਰਾਂ ਰੁਪਏ ਪ੍ਰਤੀ ਕੁਇੰਟਲ। ਅੱਗੇ ਗੱਲ ਕਰਦੇ ਹਾਂ ਜੀ ਪਾਤੜਾਂ ਦੀ, ਜਿੱਥੇ ਤੂੜੀ ਦਾ ਰੇਟ ਚੱਲ ਰਿਹਾ ਜੀ ਤਿੰਨ ਸੌ ਤੀਹ ਤੋਂ ਲੈ ਕੇ ਤਿੰਨ ਸੌ ਪੰਜਾਹ ਰੁਪਏ ਤੱਕ। ਅੱਗੇ ਕਪੂਰਥਲੇ ਦੀ ਗੱਲ ਕਰੀਏ ਤਾਂ ਜਿੱਥੇ ਸਾਢੇ ਤਿੰਨ ਸੌ ਰੁਪਇਆ ਤੂੜੀ ਦਾ ਰੇਟ ਚੱਲ ਰਿਹਾ। ਤਰਨ ਤਾਰਨ ਦੀ ਗੱਲ ਕਰੀਏ ਤਾਂ ਚਾਰ ਸੌ ਦਸ ਰੁਪਏ ਪ੍ਰਤੀ ਕੁਇੰਟਲ tudi da rate ਚੱਲ ਰਿਹਾ। ਕੋਟਕਪੂਰੇ ਦੀ ਗੱਲ ਕਰੀਏ, ਤਿੰਨ ਸੌ ਸੱਠ ਰੁਪਏ ਪ੍ਰਤੀ ਕੁਇੰਟਲ। ਇਹ ਸਨ ਕੁਝ ਏਰੀਆ ਦੇ ਰੇਟ ਜਿਹੜੇ ਤੂੜੀ ਦੇ ਆਪਾਂ ਤੁਹਾਡੇ ਨਾਲ ਸਾਂਝੇ ਕੀਤੇ। ਜੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਸ਼ੇਅਰ, ਕਮੈਂਟ, ਲਾਇਕ ਜ਼ਰੂਰ ਕਰਿਓ। ਧੰਨਵਾਦ ਜੀ।